ਜਿੰਦਾਬਾਦ। ਬੋਲੇ ਸੋ ਨਿਹਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ।
ਸਮੀ ਸਾਹਮਣੇ ਲੈ ਸਰ।
ਖੋਲ ਕੇ ਭਾਈ ਸਾਹਿਬ ਦੂਜੇ।
ਯਾਰ, ਨਾਰੇ ਨੂਰੇ ਲਾ ਲਓ ਥੋੜੇ ਜਿਹੇ ਨਾਲ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤੇ ਲੈ ਆਓ ਤੁਸੀਂ ਨਿਆਣਿਆਂ ਨੂੰ ਖਵਾਓ ਬਾਈ।
ਆ ਦੋ ਨਿਆਣਿਆਂ ਨੂੰ।
ਧਿਆਨ ਨਾਲ, ਧਿਆਨ ਨਾਲ।
ਪਿੱਛੇ ਪਿੱਛੇ ਫੜਾਈ
ਸਾਈਡ ਤੇ।
ਸਾਰਿਆਂ ਨੂੰ ਦਵੋ।
ਦੱਸ ਇੱਕ ਮਿੰਟ।
ਫੜੋ, ਫੜੋ, ਲਓ, ਲਓ, ਲਓ। ਲਓ ਜੀ, ਲਓ।
ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਕਰਨਾ, ਬੜੇ ਨਾ।
ਖੁੱਲ੍ਹ ਜਾਓ ਸਾਰੇ, ਥੋੜਾ ਥੋੜਾ ਖੁੱਲ੍ਹ ਜਾਓ। ਲੰਮਾ ਕਰੋ, ਲੰਮਾ ਕਰੋ।
ਪਾਸੇ ਹੋ ਥੋੜਾ ਥੋੜਾ, ਫੋਟੋ ਕਰੀਏ ਹੁਣ ਇੱਕ।
ਲੰਮਾ ਕਰੋ ਦੌਰਾ।
ਕਿਹੜਾ ਲੰਮਾ ਕਰਨਾ?
ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਹਰਪ੍ਰੀਤ ਗਿੱਲ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ।
ਇੱਕ ਮਿੰਟ, ਫੋਟੋ ਮਾੜੀ ਜੀ।
ਇੱਕ ਮਿੰਟ। ਲਾਓ। ਖੋਲ ਕੇ ਭਾਈ ਸਾਹਿਬ ਦੂਜੇ।
ਯਾਰ, ਨਾਰੇ ਨੂਰੇ ਲਾ ਲਓ ਥੋੜੇ ਜਿਹੇ ਨਾਲ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਤੇ ਲੈ ਆਓ ਤੁਸੀਂ ਨਿਆਣਿਆਂ ਨੂੰ ਖਵਾਓ ਬਾਈ।
ਆ ਦੋ ਨਿਆਣਿਆਂ ਨੂੰ।
ਧਿਆਨ ਨਾਲ, ਧਿਆਨ ਨਾਲ।
ਪਿੱਛੇ ਪਿੱਛੇ ਫੜਾਈ
ਸਾਈਡ ਤੇ।
ਸਾਰਿਆਂ ਨੂੰ ਦਵੋ।
ਦੱਸ ਇੱਕ ਮਿੰਟ।
ਫੜੋ, ਫੜੋ, ਲਓ, ਲਓ, ਲਓ।
ਇੱਕ ਮਿੰਟ, ਇੱਕ ਮਿੰਟ, ਇੱਕ ਕਰ ਲੈਣ, ਇੱਕ ਮਿੰਟ ਕਰਨਾ, ਬੜੇ ਨਾ।
ਖੁੱਲ ਜਾਓ ਸਾਰੇ, ਥੋੜਾ ਥੋੜਾ ਖੁੱਲ ਜਾਓ। ਲੰਮਾ ਕਰੋ, ਲੰਮਾ ਕਰੋ।
ਪਾਸੇ ਆਓ ਥੋੜਾ ਥੋੜਾ, ਫੋਟੋ ਕਰੀਏ ਹੁਣ ਇੱਕ।
ਲੰਮਾ ਕਰੋ ਦੌਰਾ।
ਕਿਹੜਾ ਲੰਮਾ ਕਰਨਾ?
ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮੋਦੀ ਸਰਕਾਰ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਹਰਪ੍ਰੀਤ ਗਿੱਲ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਬੋਲੇ ਸੋ ਨਿਹਾਲ।
ਇੱਕ ਮਿੰਟ, ਫੋਟੋ ਮਾੜੀ ਜੀ।
ਕਰੋ ਕਰੋ, ਲਾਓ।
ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਹੀ ਵੱਡੀ ਖੁਸ਼ੀ ਹੈ ਕਿ ਅੱਜ ਦਿੱਲੀ ਦੀ ਰਾਜਧਾਨੀ ਵਿੱਚ ਇੱਕ ਲੰਮੇ ਸਮੇਂ ਬਾਅਦ ਲੋਕਤੰਤਰ ਦੀ ਜਿੱਤ ਹੋਈ ਆ। ਭਾਰਤੀ ਜਨਤਾ ਪਾਰਟੀ ਦੀ ਉੱਥੇ ਹੁੰਜਾ ਫੇਰ ਜਿੱਤ ਹੋਈ ਆ ਤੇ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਲੋਕਾਂ ਨੇ ਨਕਾਰਿਆ ਹੈ। ਝੂਠੇ ਵਾਅਦੇ ਕਰਨ ਵਾਲਿਆਂ ਦੀ ਆਪਣੀ ਸੀਟ ਵੀ ਜਿਹੜੀ ਉਹ ਨਹੀਂ ਬਚ ਸਕੀ। ਲੋਕਾਂ ਨੇ ਜਿਹੜੀ ਝੂਠ ਦੀ ਬੁਨਿਆਦ ਤੇ ਬਣੀ ਸੀ ਆਮ ਆਦਮੀ ਪਾਰਟੀ, ਉਹਦਾ ਪਤਨ ਅੱਜ ਤੋਂ ਸ਼ੁਰੂ ਹੋ ਗਿਆ ਹੈ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਜਸ਼ਨ ਮਨਾਏ ਜਾ ਰਹੇ ਤੇ ਅੱਜ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਵਿਖੇ ਵੀ ਜਿਹੜੇ ਪਾਰਟੀ ਦੇ ਵਰਕਰ ਆ, ਉਹ ਇਸ ਪ੍ਰਕਾਰ ਗਦਗਦ ਹੈ ਕਿ ਖੁਸ਼ੀ ਨਾਲ, ਖੁਸ਼ੀ ਵਿੱਚ ਲੱਡੂ ਵੰਡੇ ਜਾ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਇੱਕ ਦੂਜੇ ਨੂੰ ਜਿਹੜਾ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਉਹ ਸਾਰੇ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਮਾਣ ਮਹਿਸੂਸ ਕਰ ਰਿਹਾ ਕਿ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਸਰਕਾਰ ਬਣਾਏਗੀ।
ਕੇਜਰੀਵਾਲ ਸਾਹਿਬ ਨੇ ਕਿਹਾ ਕਿ 2025 ਦੇ ਇਲੈਕਸ਼ਨ ਨੂੰ ਛੱਡ ਕੇ 2050 ਤੱਕ ਹੀ ਮੋਦੀ ਸਾਹਿਬ ਮੈਨੂੰ ਨਹੀਂ ਤੁਸੀਂ ਹਰਾ ਸਕਦੇ, ਤੇ ਕੀ ਕਾਰਨ ਹੈ ਜਿਹੜੇ ਐਡੀ ਵੱਡੀ ਜਿੱਤ ਨਾਲ ਬੀਜੇਪੀ ਜਿਹੜੀ ਜਿੱਤੀ ਹੈ?
ਕਿਉਂਕਿ ਇਹ ਜਿਹੜੀ ਸਰਕਾਰ ਸੀ, ਝੂਠ ਦੇ ਸਹਾਰੇ ਬਣੀ ਸੀ, ਝੂਠੇ ਵਾਅਦਿਆਂ ਨਾਲ। ਪੰਜਾਬ 'ਚ ਵੀ ਵੇਖੋ, ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਤੁਸੀਂ ਦੱਸੋ, ਅੱਜ ਜਿੰਨੀਆਂ ਵੀ ਸਕੀਮਾਂ ਕੇਂਦਰ ਸਰਕਾਰ ਦੀਆਂ ਸਕੀਮਾਂ, ਨਰੇਗਾ ਦੀ ਗੱਲ ਕਰ ਲਈਏ, ਕੁਝ ਕੱਚੇ ਕੋਠੇ ਪੱਕੇ ਕਰਨ ਦੀ ਸਕੀਮ, ਜੇ ਆਪਾਂ ਗੱਲ ਕਰ ਲਈਏ ਕਣਕ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ ਵਿੱਚ, ਸਰਵ ਸਿੱਖਿਆ ਅਭਿਆਨ ਵਿੱਚ ਸਿੱਖਿਆ ਦਾ ਜਿਹੜਾ ਚੱਲ ਰਿਹਾ, ਉਸ ਤੋਂ ਬਾਅਦ ਆ ਜਿਹੜਾ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਸਾਰੀਆਂ ਦੀਆਂ ਸਾਰੀਆਂ ਸਕੀਮਾਂ ਸੈਂਟਰ ਸਪਾਂਸਰਡ ਆ। ਜਿਹੜੀਆਂ ਗ੍ਰਾਂਟ ਆ ਰਹੀ ਉਹ ਕੇਂਦਰ ਸਰਕਾਰ ਵੱਲੋਂ ਆ ਰਹੀ ਆ। ਪੰਜਾਬ ਸਰਕਾਰ ਦੀ ਇੱਕ ਵੀ ਲੋਕ ਭਲਾਈ ਦੀ ਜਿਹੜੀ ਆ ਉਹ ਸਕੀਮ ਪੰਜਾਬ ਸਰਕਾਰ ਨਾ ਤੇ ਲਿਆ ਸਕੀ ਆ, ਨਾ ਇੰਪਲੀਮੈਂਟ ਕਰ ਸਕੀ ਆ। ਸਗੋਂ ਜਿਹੜੀਆਂ ਕੇਂਦਰ ਦੀਆਂ ਸਹੂਲਤਾਂ, ਉਹਦੇ ਵਿੱਚ ਅੜਿੱਕੇ ਜ਼ਰੂਰ ਡਾਲ ਰਹੀ ਆ ਕਿ ਇਹ ਸਕੀਮਾਂ ਕਿਤੇ ਕਾਮਯਾਬ ਨਾ ਹੋ ਜਾਣ।
27 ਸਾਲ ਬਾਅਦ ਜਿਹੜੀ ਹੈ ਰਾਜਧਾਨੀ ਜਿਹੜੀ ਹੈ ਬੀਜੇਪੀ ਨੇ ਜਿੱਤੀ ਹੈ, ਔਰ ਆਉਣ ਵਾਲੇ ਸਮੇਂ 'ਚ ਕੀ ਕੀ ਦਿੱਲੀ ਵਿੱਚ ਤੁਸੀਂ ਕੰਮ ਕਰ ਸਕਦੇ ਹੋ ਉੱਥੇ?
ਆਉਣ ਵਾਲੇ ਸਮੇਂ ਵਿੱਚ ਮੋਦੀ ਸਰਕਾਰ ਦੀ ਗਰੰਟੀ ਨੂੰ ਤੇ ਲੋਕਾਂ ਨੇ ਵਿਸ਼ਵਾਸ ਕੀਤਾ। ਮੋਦੀ ਸਰਕਾਰ ਲੋਕ ਜਿਹੜੀ ਲੋਕਾਂ ਨਾਲ ਝੂਠੇ ਵਾਅਦੇ ਨਹੀਂ ਕਰਦੀ ਜੋ ਕਹਿੰਦੀ ਆ, ਕਿਉਂਕਿ ਅੱਜ ਵੇਖੋ ਪੰਜਾਬ ਵਿੱਚ ਵੀ ਜਦੋਂ ਪਿੰਡਾਂ ਵਿੱਚ ਜਾਈਦਾ ਨਾ, ਲੋਕੀ ਕਹਿੰਦੇ ਕਿ ਸਾਨੂੰ ਜਿਹੜੇ ਮੁਫਤ ਸਿਲੰਡਰ ਮੋਦੀ ਸਾਹਿਬ ਨੇ ਦਿੱਤੇ ਤੇ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗੇ ਨਹੀਂ ਸੀ। ਜਿਹੜੀ ਕਣਕ ਆ, ਜਿਹੜੀ ਮੁਫਤ ਕਣਕ ਆ ਰਹੀ ਆ ਪੰਜਾਬ ਵਿੱਚ, ਉਹ ਮੋਦੀ ਸਾਹਿਬ ਕੋਲੋਂ ਕਿਸੇ ਨੇ ਮੰਗ ਨਹੀਂ ਕੀਤੀ, ਬਿਨਾਂ ਮੰਗਿਆ ਦਿੱਤੀਆਂ ਜਾ ਰਹੀਆਂ। ਤੇ ਜਦੋਂ ਕਿਤੇ ਸਰਕਾਰ ਬਣ ਗਈ ਤੇ ਇਹ ਜਿਹੜੇ ਖੁੱਲ੍ਹੇ ਗੱਫੇ ਜਿਹੜੇ ਲੋਕਾਂ ਨੂੰ ਮਿਲਣੇ ਆ, ਉਹਦੀ ਵੇਟ ਲੋਕ ਕਰ ਰਹੇ ਬੇਸਬਰੀ ਨਾਲ ਕਿ ਕਦੋਂ ਪੰਜਾਬ ਵਿੱਚ ਮੋਦੀ ਸਾਹਿਬ ਦੀ ਅਗਵਾਈ ਵਿੱਚ ਸਰਕਾਰ ਬਣੇ ਤੇ ਜਿਹੜੀਆਂ ਦੂਜੇ ਰਾਜਾਂ ਨੂੰ ਸਹੂਲਤਾਂ ਮਿਲਦੀਆਂ, ਉਹ ਸਹੂਲਤਾਂ ਵੀ ਜਿਹੜੀਆਂ ਪੰਜਾਬ ਵਿੱਚ ਲਾਗੂ ਹੋਣ।
ਪੰਜਾਬ ਵਿੱਚ 2027 ਦਾ ਕੀ ਗ੍ਰਾਫ ਰਹੇਗਾ?
ਪੰਜਾਬ ਵਿੱਚ 2027 ਵਿੱਚ ਜਿਵੇਂ ਹਰਿਆਣੇ ਵਿੱਚ ਸਰਕਾਰ ਬਣੀ ਬੀਜੇਪੀ ਦੀ ਤੀਜੀ ਵਾਰੀ, ਦਿੱਲੀ ਵਿੱਚ ਅੱਜ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਕਿ ਆਉਣ ਵਾਲੀ 2027 ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵੱਡੇ ਮਾਰਜਨ ਨਾਲ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।
ਹਾਂਜੀ, ਦਿੱਲੀ ਵਿੱਚ ਭਾਜਪਾ ਸਰਕਾਰ ਦੀ ਜਿੱਤ ਹੋਈ ਹੈ ਤੇ ਭਾਜਪਾ ਸਰਕਾਰ ਬਣੀ ਹੈ, ਕੀ ਕਹਿਣਾ ਚਾਹੋਗੇ?
ਅੱਜ ਭਾਰਤੀ ਜਨਤਾ ਪਾਰਟੀ ਨੇ ਬੜੀ ਪ੍ਰਚੰਡ ਜਿੱਤ ਜਿਹੜੀ ਆ ਉਹ ਦਿੱਲੀ ਦੇ ਵਿੱਚ ਕਰਕੇ ਦਿਖਾਈ ਆ। ਦਿੱਲੀ ਦੇ ਲੋਕਾਂ ਦੇ ਨਾਲ ਜਿਹੜਾ ਅਨਿਆਏ ਹੋ ਰਿਹਾ ਸੀਗਾ, ਉੱਥੇ ਇੰਨੇ ਕੁ ਮਾੜੇ ਹਾਲਾਤ ਸੀਗੇ ਦਿੱਲੀ ਦੇ ਕਿ ਇੱਕ ਹੰਕਾਰਿਆ ਹੋਇਆ ਅਫਸਰ ਕਹਿ ਸਕਦੇ ਆ ਆਪਾਂ ਨੂੰ, ਪੜ੍ਹਿਆ ਲਿਖਿਆ ਕਹਿੰਦੇ, ਪੜ੍ਹਿਆ ਲਿਖਿਆ ਵੱਡ ਗੁਨਾਹਗਾਰ, ਉਹ ਵਿਅਕਤੀ ਨੇ ਦਿੱਲੀ ਦੇ ਲੋਕਾਂ ਦਾ ਜੀਣਾ ਹਰਾਮ ਕੀਤਾ ਸੀ। ਅੱਜ ਦਿੱਲੀ ਨੂੰ ਉਸ ਵਿਅਕਤੀ ਤੋਂ ਨਿਜਾਤ ਮਿਲੀ ਆ ਔਰ ਦਿੱਲੀ ਸਾਰੀ ਖੁਸ਼ ਆ ਔਰ ਇਸ ਖੁਸ਼ੀ ਦੀ ਲਹਿਰ ਅੱਜ ਪੂਰੀ ਤਰ੍ਹਾਂ ਪੰਜਾਬ ਤੱਕ ਵੀ ਬੜੇ ਜ਼ੋਰਾਂ ਸ਼ੋਰਾਂ ਨਾਲ ਆਈ ਆ। ਤੇ ਮੈਂ ਇੱਕ ਬੇਨਤੀ ਕਰਦਿਆਂ, ਜਿੱਦਾਂ ਉੱਥੇ ਝਾੜੂ ਉੱਥੇ ਮਾਂਜਿਆ ਗਿਆ, ਉੱਦਾਂ ਹੀ ਝਾੜੂ ਪੰਜਾਬ 'ਚ ਵੀ ਮਾਂਜਿਆ ਜਾਏਗਾ। ਬੜੇ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਝਾੜੂ ਦਾ ਜੁੱਲੀ ਬਿਸਤਰਾ ਗੋਲ ਕਰ ਦਿਆਂਗੇ।
ਕਿਸਾਨਾਂ ਦੀਆਂ ਮੰਗਾਂ ਜਿਹੜੇ ਲੈ ਕੇ ਬਾਰਡਰ ਤੇ ਬੈਠੇ, ਉਹਨਾਂ ਦਾ ਕੀ ਕਰੋਗੇ?
ਭਾਈ ਸਾਹਿਬ ਦੇਖੋ, ਮੇਰੀ ਬੇਨਤੀ ਆ, ਉਹ ਵੀ ਸਮੇਂ ਨਾਲ ਸਾਰੀਆਂ ਹੱਲ ਹੋਣਗੀਆਂ। ਵਕਤ ਲੱਗਦਾ ਹਰ ਚੀਜ਼ ਨੂੰ ਔਰ ਉਹਦੇ ਉੱਤੇ ਬਕਾਇਦਾ ਕਮੇਟੀ ਬਣ ਚੁੱਕੀ ਆ, ਉਹਦੇ ਤੇ ਗੱਲਬਾਤ ਚੱਲ ਰਹੀ ਆ ਤੇ ਪਰਮਾਤਮਾ ਮਿਹਰ ਕਰੂਗਾ, ਉਹ ਵੀ ਬਹੁਤ ਜਲਦ ਮਸਲੇ ਹੱਲ ਹੋਣਗੇ।
ਅੱਜ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਖੁਸ਼ੀ ਦੀ ਤੇ ਮੈਂ ਕਹਿੰਦਾ ਹੱਦ ਨਹੀਂ ਜੇ ਹੈਗੀ। ਉਹ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਤੇ ਹੁਣ ਜਿਹੜੀ 2027 ਆ ਉਹ ਭਾਰਤੀ ਜਨਤਾ ਪਾਰਟੀ ਦੀ ਹੈ ਜੀ।
27 ਸਾਲ ਬਾਅਦ ਰਾਜਧਾਨੀ ਦੇ ਵਿੱਚ ਬੀਜੇਪੀ ਜਿੱਤ ਹੋਈ ਹੈ, ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ ਤੁਸੀਂ?
ਇਹ ਬਹੁਤ ਸਾਰੇ ਦੇਸ਼ 'ਚ ਅੱਜ ਜਸ਼ਨ ਮਨਾਏ ਜਾ ਰਹੇ ਆ। ਸ਼੍ਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਨੂੰ ਰੰਗ ਲੱਗੇ ਨੇ ਜੇ ਕਿ ਅੱਜ ਦਿੱਲੀ ਜਿੱਤ ਲਈ ਆਪਾਂ। ਅਤੇ ਇੱਥੇ ਅੱਜ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪੂਰੀ ਟੀਮ ਵੱਲੋਂ ਸਰਦਾਰ ਹਰਦੀਪ ਸਿੰਘ ਜੀ ਗਿੱਲ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਉਹਨਾਂ ਜਿੱਤ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ ਅਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਦੇਸ਼ ਵਾਸੀਆਂ ਨੂੰ।
ਕੀ ਲੱਗਦਾ ਵੀ ਪੰਜਾਬ ਵਿੱਚ ਵੀ ਭਾਜਪਾ ਸਰਕਾਰ ਦੀ ਇਸੇ ਤਰ੍ਹਾਂ ਜਿੱਤ ਹੋਏਗੀ?
ਹਾਂਜੀ, ਬਿਲਕੁਲ ਜੀ। ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ ਕਿ ਜੇਕਰ ਦਿੱਲੀ ਦੇ ਵਿੱਚ ਦਿੱਲੀ ਦੇ ਲੋਕਾਂ ਨੇ ਭਾਜਪਾ ਨੂੰ ਅਹਿਮੀਅਤ ਦਿੱਤੀ ਆ ਅਤੇ ਹੁਣ ਪੰਜਾਬ ਦੇ ਲੋਕ ਵੀ ਇਸ ਤੋਂ ਉਤਸ਼ਾਹਿਤ ਹੋਣਗੇ। 2027 ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਭਾਜਪਾ ਦੀ ਹੋਵੇਗੀ।
ਕਿਹੜੇ ਕਿਹੜੇ ਮੁੱਦਿਆਂ ਤੇ ਲੈ ਕਿ ਤੁਸੀਂ ਇਹ ਕਹਿ ਰਹੇ ਵੀ ਸਰਕਾਰ ਪੰਜਾਬ ਵਿੱਚ ਰਾਜ ਕਰੇਗੀ?
ਹਾਂਜੀ, ਬਿਲਕੁਲ। 2027 ਦੇ ਵਿੱਚ ਜਿਹੜੀ ਅੱਜ ਪੰਜਾਬ ਦੀ ਜਨਤਾ ਜਿਹੜੀ ਹੈ ਪੱਬਾਂ ਭਾਰ ਹੋ ਚੁੱਕੀ ਹੈ, ਕਿਉਂਕਿ ਜਿਹੜੀ ਹੁਣ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਇਸ ਨੇ ਬਹੁਤ ਹੀ ਜਨਤਾ ਨੂੰ ਤੰਗ ਕੀਤਾ। ਜਿਹੜੇ ਵਾਅਦੇ ਕੀਤੇ ਸਨ, ਉਹ ਇਹਨਾਂ ਕੋਲ ਪੂਰੇ ਨਹੀਂ ਹੋਏ। ਨਸ਼ਾ ਖਤਮ ਕਰਨਾ ਚਾਹਿਆ, ਪਰ ਨਸ਼ਾ ਹੋਰ ਜ਼ੋਰਾਂ ਤੇ ਚੱਲ ਰਿਹਾ ਹੈ, ਗੁੰਡਾਗਰਦੀ ਚੱਲ ਰਹੀ ਹੈ, ਲਾਅ ਐਂਡ ਆਰਡਰ ਇਹਨਾਂ ਕੋਲ ਸਾਂਭਿਆ ਨਹੀਂ ਜਾ ਰਿਹਾ। ਇਸ ਕਰਕੇ ਜਿਸ ਤਰ੍ਹਾਂ ਯੋਗੀ ਜੀ ਨੇ ਯੂਪੀ ਦੇ ਵਿੱਚ ਗੁੰਡਾਗਰਦੀ ਨੂੰ ਖਤਮ ਕੀਤਾ, ਇਸ ਤਰ੍ਹਾਂ 2027 ਦੇ ਵਿੱਚ ਆਉਣ ਵਾਲੀ ਸਰਕਾਰ ਜਿਹੜੀ ਹੈ ਬੀਜੇਪੀ ਹੈ। ਬੀਜੇਪੀ ਆਉਣ ਦੇ ਨਾਲ ਇਹ ਜਿਹੜਾ ਗੁੰਡਾਗਰਦੀ ਅਤੇ ਨਸ਼ਾ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ।
ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਆ?
ਬਹੁਤ ਜ਼ਿਆਦਾ ਖੁਸ਼ੀ, ਅਸੀਂ ਸ਼ਬਦਾਂ ਦੇ ਵਿੱਚ ਦੱਸ ਹੀ ਨਹੀਂ ਸਕਦੇ ਕਿ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਆ ਸਾਰੇ ਆਪਾਂ ਵਰਕਰ ਇਕੱਠੇ ਹੋਏ ਆ। ਸਰਦਾਰ ਹਰਦੀਪ ਸਿੰਘ ਜੀ ਗਿੱਲ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਕੰਵਰਬੀਰ ਸਿੰਘ ਜੀ ਮੰਜਲ ਸਾਹਿਬ, ਚੇਅਰਮੈਨ ਸਾਹਿਬ ਅਤੇ ਪੂਰੀ ਟੀਮ ਜਿਹੜੀ ਆ, ਅਸੀਂ ਰਲ ਕੇ ਜਸ਼ਨ ਮਨਾਉਣ ਡਏ ਆ, ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ।